ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਪੰਜਾਬੀ ਦੇ ਵਿੱਚ ਕਹਾਵਤ ਬਣੀ ਵੀ ਆ, ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਬਾਅਦ ਚ ਸਵਾਦ ਆਉਂਦਾ। ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਵੇਖਣੀ, ਬਾਈ lakhasidhana ਆਮ ਹੀ ਬੋਲਦਾ ਹੁੰਦਾ ਵੀ WHO ਦੀਆਂ ਨੀਤੀਆਂ ਦੇ ਤਹਿਤ ਭਾਰਤ ਦੇ ਵਿੱਚ ਜਿਹੜੀਆਂ ਨੀਤੀਆਂ ਆ ਰਹੀਆਂ, ਬਹੁਤ ਮਾਰੂ ਨੀਤੀਆਂ ਆ ਰਹੀਆਂ, ਉਹਦੇ ਪ੍ਰਭਾਵ ਆਉਣੇ ਸ਼ੁਰੂ ਹੋ ਗਏ ਆ। ਸ਼ੁਰੂ ਕਿਵੇਂ ਹੋ ਗਿਆ? ਜਿਵੇਂ ਕਿ ਭਾਰਤ ਦੇ ਵਿੱਚ ਜਿਹੜੀ ਡਿਜੀਟਲ ਕਰੰਸੀ ਲੋਕ ਅਪਣਾ ਰਹੇ ਆ ਮੋਬਾਈਲਾਂ ਰਾਹੀਂ, ਐਪਾਂ ਰਾਹੀਂ, ਗੂਗਲ ਪੇ ਹੋ ਗਿਆ, ਪੇਟੀਐਮ ਹੋ ਗਿਆ ਜਾਂ ਹੋਰ ਸੌਫਟਵੇਅਰ ਜਿਨ੍ਹਾਂ ਰਾਹੀਂ ਜਿਹੜੀ ਕਿ ਪੈਸਿਆਂ ਦੀ ਅਦਲਾ ਬਦਲੀ ਕਰ ਰਹੇ ਆ, ਉਹਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਆ। ਕਿਉਂਕਿ ਹੁਣ ਨਾ ਤਾਂ ਗੂਗਲ ਪੇ ਤੇ ਸਕੈਨਿੰਗ ਚੱਲਦਾ ਗਾ, ਨਾ ਕਿ ਉੱਦਾਂ ਨੰਬਰ ਤੇ ਪੇਮੈਂਟ ਹੁੰਦੀ ਆ। ਤੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੋਣਾ, ਸੌਫਟਵੇਅਰ ਗੂਗਲ ਪੇ ਬੰਦ ਹੀ ਕਰ ਦਿੱਤਾ ਸੀਗਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਾਰਪੋਰੇਟ ਘਰਾਣੇ ਆ, ਭਾਰਤ ਉੱਤੇ ਪੂਰੀ ਤਰ੍ਹਾਂ ਕਾਬਜ਼ ਹੋ ਜਾਣੇ ਆ, ਜੇ ਆਪਾਂ ਡਿਜੀਟਲ ਕਰੰਸੀ ਵਰਤਣੋਂ ਨਾ ਹਟੇ। ਉਹ ਕਿਵੇਂ? ਕਿਉਂਕਿ ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਆਪਦੀਆਂ ਬੈਂਕਾਂ ਖੋਲ੍ਹ ਲੈਣੀਆਂ, ਆਪਦੇ ਮਾਲ ਪਾ ਲੈਣੇ ਆ, ਜਿਹੜਾ ਕਿ ਪੂਰੀ ਤਰ੍ਹਾਂ ਕਬਜ਼ਾ ਕਰ ਲੈਣਾ ਗਾ ਕਰੰਸੀ ਦੇ ਉੱਤੇ। ਉਹਨਾਂ ਦੇ ਆਪਦੇ ਸੌਫਟਵੇਅਰ ਹੋਣੇ ਆ, ਆਪਦੀਆਂ ਬੈਂਕਾਂ ਹੋਣੀਆਂ ਗੀਆਂ ਤੇ ਆਪਦੇ ਜਿਹੜੇ ਉਹਨਾਂ ਦੇ ਮਤਲਬ ਕੰਪਨੀ ਦੇ ਵਿੱਚ ਜਾਂ ਕਿਸੇ ਮਾਲ ਦੇ ਵਿੱਚ ਕੰਮ ਕਰਦੇ ਹੋਣਗੇ ਲੋਕ, ਉਹਨਾਂ ਨੇ ਉਹਨਾਂ ਨੂੰ ਕਹਿਣਾ ਸਾਡਾ ਸੌਫਟਵੇਅਰ ਵਰਤੋ ਤੇ ਸਾਡੇ ਮਾਲ ਦੇ ਵਿੱਚੋਂ ਹੀ ਇਹ ਸਮਾਨ ਖਰੀਦੋ। ਆਪਦੀ ਮਰਜ਼ੀ ਦਾ ਸਮਾਨ ਲਾਉਣਗੇ, ਆਪਦੀ ਮਰਜ਼ੀ ਨਾਲ ਹੀ ਉਹਨੂੰ ਪੇਮੈਂਟ ਕੱਟੀ ਜਾਊ। ਉਹ ਸੌਫਟਵੇਅਰ ਕਿਸੇ ਹੋਰ ਦੁਕਾਨ ਤੇ, ਕਿਸੇ ਹੋਰ ਮਾਲ ਤੇ ਨਹੀਂ ਚੱਲਣਾ। ਇਸ ਕਰਕੇ ਆਹੀ ਅਪੀਲ ਕਰਦੇ ਵੀ WHO ਦੀਆਂ ਨੀਤੀਆਂ ਨੂੰ ਸਮਝੋ ਤੇ ਜ਼ਿਆਦਾ ਤੋਂ ਜ਼ਿਆਦਾ ਬਾਈ ਹੈਂਡ, ਹੱਥ ਰਾਹੀਂ ਕਰੰਸੀ ਵਰਤਣੀ ਸ਼ੁਰੂ ਕਰੋ। ਇਹ ਜਿਹੜੇ ਸੌਫਟਵੇਅਰਾਂ ਨੇ ਥੋੜ੍ਹਾ ਟਾਈਮ ਹੀ ਚੱਲਣਾ, ਪੂਰੀ ਤਰ੍ਹਾਂ ਪੂਰੇ ਭਾਰਤ ਦੇ ਉੱਤੇ ਇਹਨਾਂ ਨੇ ਕਬਜ਼ਾ ਕਰ ਲੈਣਾ ਤੇ ਪੂਰੇ ਭਾਰਤ ਦੀ ਕਰੰਸੀ ਆਪਦੀ ਮਰਜ਼ੀ ਨਾਲ ਚਲਾਉਣਗੇ। ਜੇ ਉਹ ਕਹਿਣਗੇ ਵੀ ਕਿਸੇ ਨੂੰ ਸੈਂਡ ਹੋਊ ਤਾਂ ਹੋਊ, ਜੇ ਨਹੀਂ ਹੋਊ ਤਾਂ ਨਾ ਹੋਊ। ਦੂਜੀ ਗੱਲ, ਇਹਦੇ ਨਤੀਜੇ ਨਿਕਲਣੇ ਆ, ਕਿਉਂਕਿ ਜਿਹੜੇ ਬੰਦੇ ਦਾ ਬਈ ਪੂਰਾ ਪੈਸਾ ਬੈਂਕ ਦੇ ਵਿੱਚ ਪਿਆ ਹੋਇਆ, ਖਾਤੇ ਵਿੱਚ ਪਿਆ ਹੋਇਆ, ਉਹ ਬੰਦਾ ਉਹਨਾਂ ਕੰਪਨੀਆਂ ਦੇ ਪੂਰੀ ਤਰ੍ਹਾਂ ਕਾਬਜ਼ ਹੋ ਜਾਣਾ, ਉਹਨਾਂ ਦੇ ਅਧੀਨ ਹੋ ਜਾਣਾ। ਜੋ ਮਤਲਬ ਕਿਸੇ ਬੰਦੇ ਨੂੰ ਲੋੜ ਆ ਪੈਸੇ ਦੀ, ਜੇ ਪੈਸੇ ਨਾ ਨਿਕਲੂ ਤਾਂ ਬੰਦਾ ਕੰਮ ਕਿਵੇਂ ਕਰ ਸਕੂਗਾ ਬਈ? ਉਹ ਮਰਜ਼ੀ ਨਾਲ ਬੰਦਿਆਂ ਨੂੰ ਚਲਾਉਣਗੇ, ਮਰਜ਼ੀ ਨਾਲ ਪੂਰੇ ਭਾਰਤ ਨੂੰ ਚਲਾਉਣਗੇ, ਮਰਜ਼ੀ ਨਾਲ ਹੀ ਜੇ ਕਿਸੇ ਨੂੰ ਕਹਿਣਗੇ ਪੈਸਾ ਅੱਗੇ ਸੈਂਡ ਹੋਊਗਾ, ਨਹੀਂ ਹੋਊਗਾ, ਪੂਰੀ ਤਰ੍ਹਾਂ ਕਬਜ਼ਾ ਹੋ ਜਾਣਾ ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ। ਇਸ ਕਰਕੇ ਬਈ ਅਪੀਲ ਕਰਦੇ ਹਾਂ, WHO ਨੀਤੀਆਂ ਨੂੰ ਸਮਝੋ ਤੇ ਉਹਨਾਂ ਨੂੰ ਆਹ ਜਿਹੜੇ ਸੌਫਟਵੇਅਰ ਚਲਾਉਣੇ ਆ, ਆਪਾਂ ਇਹਨੂੰ ਤਰਜੀਹ ਨਾ ਦੇ ਕੇ ਬਾਈ ਹੈਂਡ, ਹੱਥਾਂ ਰਾਹੀਂ ਕਰੰਸੀ ਵਰਤਣ ਨੂੰ ਪਹਿਲ ਦਈਏ। ਬਾਕੀ ਬਈ ਤੁਸੀਂ ਦੱਸਿਓ ਵੀ ਇਹ ਬੰਦ ਹੋਇਆ ਕਿ ਨਹੀਂ ਸੌਫਟਵੇਅਰ, ਦੱਸਿਓ ਜ਼ਰੂਰ ਜੀ।